ਫ੍ਰੀ ਹੋਏ ਆ ਨਾ, ਆਜੋ ਮੈਂ ਕਿਹਾ ਲਾਈਵ ਦੇ ਵਿੱਚ ਤੁਹਾਨੂੰ ਦਿਖਾਉਂਦਾ ਸਾਡੇ ਸੁਨਾਮ ਦਾ ਹਾਲ। ਮਾਰਕੀਟ ਦੇ ਵਿੱਚ ਰੋਡ ਆ ਜਿਹੜਾ ਸਾਡਾ ਮੇਨ ਕਾਲਜ ਵਾਲਾ। ਪਹਿਲਾਂ ਲਾਈਵ ਦੇ ਇਹਨੂੰ ਸ਼ੇਅਰ ਕਰ ਦਿਓ, ਜੁੜੋ ਲਾਈਵ ਦੇ ਨਾਲ ਤੇ ਦਿਖਾਉਣਾ ਫਿਰ ਤੁਹਾਨੂੰ। ਕਰੋ ਸ਼ੇਅਰ, ਤੁਹਾਨੂੰ ਮੀਂਹ ਤੋਂ ਬਾਅਦ ਦਾ ਹਾਲ ਦਿਖਾਉਣਾ ਮੈਂ। ਆਜੋ ਕਿਹੜਾ ਫਟਾਫਟ, ਤਿੰਨ ਸੱਜਣ ਜੁੜ ਗਏ ਨੇ। ਪਾਣੀ ਭਰ ਗਿਆ ਸਾਡੇ ਰਾਹ ਦੇ ਵਿੱਚ, ਦੇਖੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆਹ ਦੇਖ ਲਓ, ਮੀਂਹ ਪੈ ਕੇ ਹਟਿਆ ਹੁਣ। ਨਦੀ 'ਚ ਖੜਿਆ ਮੈਂ, ਦੇਖੋ। ਤੁਹਾਡੇ ਕੀ ਹਾਲ ਆ ਮੌਸਮ ਦਾ? ਮੀਂਹ ਪਿਆ ਕਿ ਨਹੀਂ? ਕਿੱਥੇ ਨੀਲੋਵਾਲ ਪਿੰਡ? ਨਹੀਂ ਨਹੀਂ ਨਹੀਂ, ਸੁਨਾਮ, ਸੁਨਾਮ ਜੀ, ਸੁਨਾਮ। ਦੁਕਾਨ ਤੇ ਬਾਹਰ ਆ ਗਿਆ। ਇਧਰ ਸਾਡਾ ਮਿਸਤਰੀ ਲੱਗਿਆ ਹੋਇਆ, ਕੰਮ ਚੱਲ ਰਿਹਾ। ਘੈਂਟ ਮੌਸਮ ਹੈ। ਮੌਸਮ ਤਾਂ ਇੱਧਰ ਦੇਖ ਤੁਸੀਂ, ਆਹ ਦੇਖੋ, ਦੁਬਾਰਾ ਤਿਆਰ ਹੋ ਰਿਹਾ। ਘੈਂਟ ਮੌਸਮ ਤਾਂ, ਹਵਾ ਚੱਲ ਰਹੀ ਹੈ ਪੂਰੀ। ਇੱਥੋਂ ਬਹੁਤ ਘੈਂਟ ਲੋਕੇਸ਼ਨ ਆ, ਦੇਖੋ, ਆਹ ਨਿਖਰਿਆ ਪਿਆ।
ਹਵਾ ਠੰਡੀ ਚੱਲ ਰਹੀ ਹੈ। ਤੁਹਾਡੇ ਕੀ ਹਾਲ? ਤੁਹਾਡੇ ਨਹੀਂ ਪਈ ਬਾਰਿਸ਼? ਸਾਡਾ ਇੱਧਰ ਪਲਸਤਰ ਤਾਰਤਾ ਮੀਂਹ ਨੇ, ਮਿਸਤਰੀ ਦੁਬਾਰੇ ਫੇਰ ਲੱਗਿਆ, ਦੁਬਾਰੇ ਰੇੜ ਪਾਉਣ ਲੱਗਿਆ। ਪਹਿਲਾਂ ਗਰਾਊਂਡ ਗਿੱਲਾ ਕਰਤਾ ਸੀ। ਆਹਾ ਹਾ, ਓ ਹੋ ਹੋ, ਬਹੁਤ ਪਾਣੀ ਖੜਿਆ ਰੋਡ ਤੇ। ਸ਼ੇਅਰ ਕਰੋ, ਫਿਰ ਕਰਦੇ ਹਾਂ ਗੱਲ ਤੁਹਾਡੇ ਨਾਲ। ਔਰ ਪਾਕਿਸਤਾਨ ਦਾ ਕੀ ਹਾਲ ਆ? ਪਤਾ ਨਹੀਂ, ਆਪਾਂ ਤਾਂ ਦੇਖੇ ਨਹੀਂ ਯਾਰ ਕੀ ਬਣਿਆ ਪਾਕਿਸਤਾਨ ਦਾ। ਕਹਿੰਦੇ ਸਮਝੌਤਾ ਹੋ ਗਿਆ।
ਲੜਿਆ ਕੌਣ ਸੀਗਾ? ਲੜੀ ਨਹੀਂ ਕੋਈ ਹੈਗਾ। ਤੂੰ ਲੱਗਦਾ ਲੜਾਈ ਨਹੀਂ ਕੋਈ।
ਉਹ ਖੜ ਜਾਓ ਮਹਾਰਾਜ,
ਇਹ ਤਾਂ ਉਹੀ ਬਣਾਇਆ ਹੈ ਜੀ ਕੰਮ ਜਿਹਾ ਇਹਨਾਂ ਨੇ।
ਕੀ ਕਰਾਂ ਬਾਈ,
ਲੜੇ ਨਹੀਂ ਕੋਈ।
ਜਜ਼ਬਾਤਾਂ ਤੇ ਕਾਬੂ ਰੱਖ, ਉਹ ਤਾਂ ਗੱਲ ਹੋ।
ਖੜ ਜਾ। ਉਹ ਪਤਾ ਨਹੀਂ ਭਾਈ ਸਾਨੂੰ ਤਾਂ ਉਹਦਾ ਕੀ ਬਣਿਆ।
ਕੱਢੋ
ਟਾਈਮ ਹੀ ਲੱਗਦਾ, 11 ਵਜੇ ਤਾਂ ਵਿਹਲੇ ਹੁੰਦੇ, ਜਾ ਕੇ ਮੰਜੇ 'ਚ ਡਿੱਗਦੇ ਆਂਗੇ, ਦੈੜ ਦੇਣੇ ਹੈ, ਖਾ ਕੇ ਅੰਨ ਸੌਣ ਦੀ ਕਰਦੇ ਆ। ਸਾਨੂੰ ਕੀ ਪਤਾ ਲੱਗਦਾ ਕੀ ਕਰਾਂਗਾ। ਸਾਨੂੰ ਇੰਨਾ ਪਤਾ ਲੱਗਿਆ ਵੀ ਸਮਝੌਤਾ ਹੋ ਗਿਆ। ਤੁਹਾਡੇ ਤਾਂ ਨੇੜੇ ਪੈਂਦਾ, ਉਧਰੋਂ ਕਿ ਦੂਰ ਪੈਂਦਾ ਪਾਕਿਸਤਾਨ ਤੁਹਾਡੇ ਤੋਂ? ਸਾਨੂੰ ਤਾਂ ਨਹੀਂ ਪਤਾ ਲੱਗਦਾ ਇੱਧਰ। ਸਾਡਾ ਤਾਂ ਇੱਧਰ ਸੀਮਿੰਟ ਲਾਤਾ ਮੀਂਹ ਨੇ, ਦੁਬਾਰੇ ਲੱਗਿਆ ਮਿਸਤਰੀਆਂ ਦੇ ਪਲਸਤਰ ਕਰਨ। ਇੱਧਰ ਲੁਕੋ ਰੱਖਿਆ, ਇਹਦੀ ਫਿਕਰ ਲੱਗ ਰਹੀ ਹੈ ਸਾਨੂੰ ਵੀ ਦੁਬਾਰੇ ਨਾ ਆ ਜੇ ਹੁਣ। ਸਾਡੇ ਵਾਸਤੇ ਤਾਂ ਮੀਂਹ ਵੀ ਬੰਬ ਵਰਗਾ ਲੱਗਦਾ ਅੱਜ।
ਐ ਉੱਥੇ ਨਾ ਇਹ
ਉਹ ਕਿਨਾਰਾ ਟੁੱਟ ਜੂ ਪੁੱਤ ਓਏ,
ਓਏ ਤੇ ਕਿੱਥੇ ਪੈ ਧਰ ਗਿਆ ਤੂੰ ਯਾਰ?
ਚੱਕਤਾ।
ਇੰਨਾ ਚਿਰ ਕਿੱਥੇ ਚੱਲਦਾ ਉਹ।
ਹੈ, ਇਹ ਕੋਈ ਚੰਗਾ ਕੰਮ ਨਹੀਂ ਕਰੇ
ਤੇਰੀ ਕਰਾ ਤੇਰੀ ਸੇਵਾ ਤੇਰੀ ਤੜਕੇ ਦਾ ਔਖੇ ਹੋਈ ਜਾਂਦੇ।
ਹੈ।
ਤੜਕੇ ਦਾ ਕਹਿੰਦਾ ਸੀ ਵੀ ਇੱਧਰ ਸਾਲ ਤੇ ਲਾਇਓ ਮਿਸਤਰੀ।
ਕੀ ਕਰਤਾ ਓਏ? ਵਿਚਾਲੇ ਪੈਰ ਧਰ ਤੂੰ ਹੈਂ?
ਆਲੇ ਪੰਜਾਬ ਵਾਲਿਆਂ ਨੇ ਪਾਣੀ ਰੋਕ ਕੇ ਇੱਧਰ ਭੇਜਤਾ ਸਾਡੇ ਕੰਨੀ, ਕਹਿੰਦੇ ਗਾਂਹ ਨਹੀਂ ਜਾਣ ਦਿੰਦੇ, ਟੋਕਾ ਇੱਧਰ ਭੇਜਤਾ ਸਾਰਾ।
ਖੜ ਜਾ ਖੜ ਜਾ।
ਉਹ ਲਾਤੀ ਸਾਰੀ ਤੇ।
ਮੌਸਮ ਦੇਖੋ ਕਿੰਨਾ ਘੈਂਟ ਆ, ਗੱਡੀਆਂ ਦੁੱਧ ਵਰਗੀਆਂ ਚਿੱਟੀਆਂ ਲੱਗਦੀਆਂ ਨੇ। ਬਾਕੀ ਗੱਲਾਂ ਦੀਆਂ ਗੱਲਾਂ।
ਮੇਰੇ ਤੇ ਕੋਈ ਪਾਣੀ ਪਾ ਜੂ, ਇੱਥੇ ਖੜਾ ਰਿਹਾ। ਉਹ ਤੱਕ ਖੜਿਆ, ਦੂਰ ਤੱਕ। ਇਹ ਰੋਡ ਤੇ ਬਹੁਤ ਬੁਰਾ ਹਾਲ ਹੁੰਦਾ ਜਦੋਂ ਮੀਂਹ ਪੈਂਦਾ, ਪਰ ਉਹ ਤਾਂ ਫਿਰ ਵੀ ਨਹੀਂ ਮੰਨਦਾ ਪਾਕਿਸਤਾਨ। ਤੁਹਾਡੇ ਕੋਲ ਤਾਂ ਠੰਡ ਪੈ ਗਈ ਹੋਗੀ। ਪੂਰੀ ਠੰਡ ਪੈ ਰਹੀ ਆ, ਬਰਫ਼ ਵਰਗੀਆਂ ਕਣੀਆਂ ਡਿੱਗ ਰਹੀਆਂ ਨੇ ਹਲੇ ਵੀ। ਨਾ ਠੰਡ ਪੂਰੀ ਆ, ਅੱਜ ਤਾਂ ਪੂਰੀ ਚਿੱਲ ਠੰਡ ਹੋ ਰਹੀ ਆ ਜਮਾਂ, ਜਿਵੇਂ ਏਸੀ ਲੱਗਿਆ ਹੁੰਦਾ। ਉਹ ਇੱਕ ਗੱਲ ਹੋ ਗਈ, ਗੋਬਿੰਦ ਏਸੀ ਲਾ ਕੇ ਮੀਂਹ ਪੈ ਗਿਆ, ਇੱਧਰ ਏਸੀ ਲਾ ਕੇ ਮੀਂਹ ਪੈ ਗਿਆ।
ਹੋਰ ਠੰਡੇ ਠੰਡ
ਇੱਧਰ ਬਾਥਰੂਮ ਘਟ ਗਏ, ਘਟ ਗਏ।
ਹਾਂਜੀ
ਮੈਂ ਦੋ ਤਿੰਨ ਨੂੰ ਕੱਲ ਕਿਹਾ, ਮੈਂ ਕਿਹਾ ਉਹ ਪਾਣੀ ਹੈ ਜਾਂ ਹੁੰਦਾ ਹੀ ਜਾਂ ਉਹ ਕਰਦਾ ਮੈਂ ਤੂੰ ਮਾੜਾ ਮੋਟਾ ਸਾਨੂੰ ਮੰਨਿਆ ਕਰ।
ਨਾ ਘਟੀ ਜਾਂਦੇ ਨੇ ਹੁਣ ਤਾਂ ਗਾਹਾਂ ਲੰਘ ਗਏ। ਤੇਰੀ ਵੀਡੀਓ ਪਾਈ, ਕਹਿੰਦੇ ਜਿੱਦੇ ਤੂੰ ਕਹੇਗਾ ਹੂ ਆ ਕੀ ਹੋ ਗਿਆ, ਤੇਰੇ ਘਰਦਿਆਂ ਤੱਕ ਪਹੁੰਚਾ ਦੇਣੀ ਅਸੀਂ ਨੇ ਜਦੋਂ ਸਾਡੇ ਕੋਲੇ ਆ ਗਈ।
ਤੂੰ ਮੰਨਿਆ ਕਰ। ਇਹ ਤਾਂ ਤੈਨੂੰ ਮੈਂ ਹਿਸਾਬ ਨਹੀਂ ਹੈ, ਤੂੰ ਬਾਥਰੂਮ ਕਰਦਾ ਕਿਵੇਂ, ਕੱਲਾ ਹਿਸਾਬ ਤੂੰ ਕਹਾਂ ਕਰ ਜਾ।
ਗਾਜਰੇ ਚ ਹੁਣ ਤੱਕ ਕੈਮਰਾ ਲੱਗਿਆ ਹੋਇਆ ਤੇ ਭਾਈ ਅਸੀਂ ਵੀਡੀਓ ਕੱਟ ਕੇ ਪਾਇਆ ਕਰਾਂਗੇ।
ਰਜਾਈ ਨਿਕਾਲ ਲਈ ਤੁਸੀਂ ਨੇ ਨਾ ਤੇ ਬਿਮਾਰ ਹੋ ਜਾਂਗੇ ਤੁਸੀਂ, ਔਰ ਚਾय ਪੀਊ ਸੌਸ ਦੇ ਨਾਲ ਜਬ ਬਣੂਗੀ ਗੱਲਬਾਤ। ਉਹ ਉੱਥੇ ਜਾਵਾਂਗੇ, ਉੱਥੇ ਜਾਣਾ ਪਊ ਸਾਨੂੰ, ਰੈਸਟੋਰੈਂਟ 'ਚ ਹੀ ਮਿਲਦੀ ਆ ਉਹ ਤਾਂ ਸੌਸ ਵਾਲੀ ਚਾਹ ਤਾਂ।
ਸੌ ਸਾਲੀ
ਉਹ ਇਹਨੂੰ ਪਤਾ।
ਗੋਲੇ ਗੋਲਾ ਗੋਲੇ ਬਸ ਗੋਲੇ ਸੁੱਟਣ ਦੀ ਤਿਆਰੀ ਹੋ ਜਾ ਗੋਲੇ।
ਉਹ ਤਾਂ ਮੈਂ ਸਿੱਖ ਰਿਹਾ ਬਸ ਮੈਂ ਇਹ ਕਿਹਾ ਸੀ ਉਹ ਹਾਂ ਇਹਦੇ ਨਾਲ ਹੀ ਤੇ ਉੱਪਰ ਵੀ ਕਰ ਦੇਣਾ ਬੜਾ ਸੋਹਣਾ।
ਚੱਲ ਚੱਲ ਚੱਲ।
ਉੱਪਰ ਜੀ ਹੈ ਨਾ
ਉਹਨੂੰ ਖਰੇ ਦੁਆ ਨਹੀਂ ਕਰਕੇ ਤੇ
ਕਰ ਦੋ।
ਰਜਾਈ ਤੁਸੀਂ ਲੈ ਲਓ, ਤੁਹਾਡੇ ਕੋਲੇ ਮੀਂਹ ਆਉਣ ਵਾਲਾ ਹੈ।
ਤਾਂ ਦਾ ਪੂਰਾ ਪੂਰਾ ਸਰ ਗਿਆ ਨਾ।
ਅੰਦਰਲੀਆਂ ਸਾਰੀਆਂ ਲੱਗੀਆਂ।
ਤਾਂ ਲਿਆਂਦੀਆਂ ਨੇ ਲੱਭ ਕੇ।
ਉਹਦੇ ਵਾਲੀ ਸਾਰੀ ਕੱਢ ਜੇ ਚੱਕ ਚੱਕ ਕੇ ਉਹ ਕਰੀ ਉਹ
ਤਾਂ ਮਿਲਤਾ ਕਿਵੇਂ ਆ?
ਬਸ ਐਂ ਤਾਂ
ਨਹੀਂ, ਤੁਹਾਡੇ ਨਹੀਂ ਵੀ ਪੈਂਦਾ ਹੈਗਾ। ਆਏ ਹਾਏ, ਬੈਠੀਏ। ਆਹ ਕੀ ਚੱਲ ਰਿਹਾ ਭਾਜੀ? ਡੇਲੀ ਬਣਾਉਂਦੇ ਆ ਦੁਕਾਨ ਦੀ, ਮਿਸਤਰੀ ਲੱਗਿਆ ਹੋਇਆ ਦੇਖੋ।
ਜਿਹੜੇ ਨੂੰ ਕੋਈ ਬਹਾਨਾ ਮਾਰਿਆ ਭਾਈ, ਉਹਦਾ ਵੀ ਵਿਚਾਰੀ ਕੋਈ ਬੰਦੇ ਦੀ ਨਹੀਂ ਇਧਰ ਮਿਸਤਰੀ ਦਾ ਕਹਿੰਦਾ ਮੈਨੂੰ ਬੁਖਾਰ ਹੋਇਆ, ਮਿਸਤਰੀ ਦਾ ਪੜ ਰੱਖਿਆ
ਨਾ ਸੰਗਰੂਰ ਜ਼ਿਲ੍ਹੇ ਦਾ ਮੈਨੂੰ ਦੇਖਦਾ।
ਬੁਖਾਰ ਦੇ ਵਿੱਚ ਤਾਂ
ਅੱਜ ਬਰਸਾਤ ਹੋ ਗਈ, ਉਹ ਪਲਾਸਟਰ ਕਰਦੇ ਸੀ, ਹੁਣ ਦੁਬਾਰੇ ਕਰਨਾ ਪੈ ਗਿਆ ਮੀਂਹ ਨਾਲ ਦੀ ਨਾਲ।
ਆਸਾ ਦੇ ਤੇ
ਭਾਜੀ ਚਾਹ ਪੀ ਲਈ ਸ਼ਾਮ ਦੀ? ਨਹੀਂ, ਅੱਜ ਤਾਂ ਟਾਈਮ ਹੀ ਲੱਗਿਆ ਹੈਗਾ, ਹੁਣੇ ਆਇਆ ਅਜੇ, ਇਧਰ ਮਿਸਤਰੀ ਲੱਗਾ ਦੁਕਾਨ ਤੇ। ਹੁਣ ਤਾਂ ਸ਼ਾਮ ਨੂੰ ਜਾ ਕੇ ਦੇਖਾਂ ਘਰੇ। ਮੌਸਮ ਚਾਹ ਵਾਲਾ ਹੈਗਾ, ਹੁਣ ਠੰਡੀ ਠੰਡੀ ਹਵਾ ਚੱਲਦੀ ਹੈ, ਪਰ ਪੀਣੀ ਨਹੀਂ ਚਾਹ। ਚਾਹ ਦਿਨ ਦੇ ਵਿੱਚ ਕਈ ਵਾਰੀ ਪੀਤੀ ਜਾਂਦੀ ਹੈ, ਫਿਰ ਬੱਸ ਕਰਾ ਆਉਂਦੀ ਹੈ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਨੇ ਤੁਹਾਡੇ? ਤੁਹਾਡੇ ਮੌਸਮ ਕਿਵੇਂ ਆ? ਆਪਣੇ ਤਾਂ ਦੇਖੋ ਇੱਧਰ ਪਾਣੀ ਪਾਣੀ ਕਰਿਆ ਪਿਆ, ਦਿਖਾਉਣਾ ਮੈਂ ਤੁਹਾਨੂੰ। ਉਹ ਵੇਖੋ ਰੋਡ ਭਰਿਆ ਪਿਆ, ਪੂਰੀ ਬਰਸਾਤ ਹੋ ਗਈ ਅੱਜ। ਆਹ ਦੇਖੋ ਰੋਡ ਤੇ ਪਾਣੀ ਪਾਣੀ ਹੋ ਰਿਹਾ। ਆਹ ਦੇਖੋ, ਆਹ ਦੇਖੋ, ਮੀਂਹ ਕਾਫੀ ਪੈ ਗਿਆ ਥੋੜੇ ਚਿਰ ਚ। ਆਹ ਦੇਖੋ, ਇਹ ਹੈ ਡਿੱਗ ਜੇ ਪਾਣੀ ਚ ਦੈੜਦੇ ਨੇ, ਪਤਾ ਲੱਗੇ ਨੂੰ। ਹੁਣ ਘਟ ਗਿਆ, ਪਹਿਲਾਂ ਬਹੁਤ ਜ਼ਿਆਦਾ ਸੀ ਅਸੀਂ ਆਏ ਸੀ ਉਧਰੋਂ। ਤੁਹਾਡੇ ਮੌਸਮ ਕਿਵੇਂ ਹੈ ਜੀ? ਅੱਜ ਤਾਂ ਭਮੱਕੜ ਆਉਣਗੇ ਨਾ। ਉਹ ਗਿੱਲਾ ਗਿਆ, ਉਹ ਠੀਕ ਆ।
ਡਿੱਗਣਾ ਹੈ ਮਗਰ ਜੇ ਹੋਈ ਜਾਂਦਾ। ਕਿੱਡਾ ਹੋ ਰਿਹਾ,
ਇਸੇ ਕੀ
ਕਿੱਡਾ ਹੋ ਰਿਹਾ?
ਇਸੇ ਕੀ ਪੈਸੇ ਤਾਂ ਕਰ ਥੋੜਾ ਜਿਹਾ ਸਿੱਟਾ, ਪੈਸੇ ਤਾਂ ਕਰ ਥੋੜਾ ਜਿਹਾ ਸਿੱਟਾ।
ਕਿਵੇਂ 35 ਲੱਖ ਵਾਲਿਓ?
ਲਓ ਹੁਣ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਨਹੀਂ ਆਇਆ ਕਰਦੇ ਫਿਰ ਇਹਦੇ ਸੈਂਟਰ 'ਚ ਲਵਾਏਗਾ
ਹੋਰ ਸੁਣਾਓ?
ਆ ਜਿਹੜਾ
ਆਪਣਾ ਬਹੁਤ ਵਧੀਆ। ਇੱਧਰ ਤਾਂ ਅਸੀਂ ਤਾਂ ਕੰਮ ਚਲਾ ਰੱਖਿਆ, ਮਿਸਤਰੀ ਲੱਗਿਆ,
ਹਾਂ, ਉੱਥੇ ਤੇ ਜਗ੍ਹਾ ਛੱਡ ਦਿੰਦੇ ਆ ਉਹਦੇ।
ਕਿੰਨਾ ਡੇਗਣਾ ਜੀ?
ਡੇਲੀ ਲਾਈ ਹੈ ਦੁਕਾਨ ਤੇ। ਆਪਣਾ ਵਧੀਆ ਮੀਂਹ ਪੈ ਕੇ ਹਟਿਆ, ਹੁਣ ਸਾਡਾ ਪਲਾਸਟਰ ਦੇ ਤਾਂ ਦੁਬਾਰੇ ਲਾ ਰਿਹਾ ਮਿਸਤਰੀ ਆ, ਦੇਖੋ
ਹਾਂਜੀ,
ਫਟਾਫਟ ਮੀਂਹ ਆ ਗਿਆ।
ਉਹ ਤੇਰੇ ਕੋਲ ਤੱਕ ਬੱਠਲ ਹੈਗਾ? ਦੋ ਬੱਠਲ।
ਤਾਜ਼ਾ ਖਬਰ ਕੀ ਆ ਹੁਣ? ਤੁਸੀਂ ਨਵਾਂ ਤਾਂ ਸੁਣਾਇਆ ਨਹੀਂ ਸਾਨੂੰ, ਕੀ ਬਣਿਆ? ਬਾਹਰ ਖਤਮ ਹੋ ਗਈ ਕਿ ਚੱਲ ਰਹੀ ਹੈ?
ਤੂੰ ਹੈ ਨਹੀਂ ਗਾ।
ਘਰ ਲਾਇਆ ਜੀ? ਨਹੀਂ ਨਹੀਂ, ਇਹ ਸ਼ੌਪ ਤੇ ਇੱਧਰ ਹੈ ਜਿੱਧਰ ਏਸੀ ਵਾਲੀ ਦੁਕਾਨ ਤੇ ਬੈਠਦੇ ਆ। ਘਰੇ ਹਜੇ ਨਹੀਂ ਲਾਉਂਦੇ, ਘਰੇ ਤਾਂ ਕੰਮ ਚੱਲਦਾ। ਇਹ ਦੁਕਾਨ ਤੇ ਹੈ, ਘਰ ਵਾਲੀ ਮਿਸਤਰੀ ਹੈ। ਇਹ ਕਲੇਰ ਵਾਲੀ ਦੁਕਾਨ ਇੱਧਰ, ਕਲੇਰ ਨੇ ਨਵੀਂ ਲੈ ਲਈ, ਇਹਦੇ ਕਨੀ ਪਾਰਟੀ ਹੋ ਗਈ ਰੈਫਰੀਜਰੇਸ਼ਨ ਵਾਲੀ। ਇਹਨੂੰ ਪੁੱਛੋ ਮੇਰੀ ਸਲਾਹ
ਇਹ ਤਾਂ ਲਾਉਂਦੇ ਨੇ।
ਜੋ ਮੈਂ ਕਿਹਾ ਸੀ। ਮੈਨੂੰ ਧਿਆਨ ਚ ਨਹੀਂ ਕਿਹੜੀ ਗੱਲ ਕਹੀ ਤੁਸੀਂ ਨੇ। ਅੱਛਾ, ਟਾਈਲਾਂ ਵਾਲੀ, ਟਾਈਲਾਂ ਵਾਲੀ।
ਨਹੀਂ, ਟਾਈਲਾਂ ਦੀ ਗੱਲ ਕਰੀ ਤੁਸੀਂ ਨੇ, ਫਲੋਰ ਟਾਈਲ ਦੀ, ਪਤਾ ਨਹੀਂ ਕੀ।
ਆ ਜੀ ਜੂਰਾ ਆ ਇੰਨੀ ਹੋ ਰਹੀ ਹੈ।
ਮਿਸਤਰੀ ਨੂੰ ਪੁੱਛੋ ਜੀ ਵੀ ਸਬਸਕ੍ਰਾਈਬਰ ਕਿੱਦਾਂ ਕਹਿ ਰਹੇ, ਇੱਦਣ ਕਹਿ ਰਹੇ ਵੀ ਕੰਧ ਤੇ ਪਲਾਸਟਰ ਵਾਲੀ ਗੱਲ,
ਉਹਦੇ ਹਿਸਾਬ ਨਾਲ ਬਾਅਦ ਚ ਦੁਬਾਰਾ ਪੱਟ ਕੇ ਫਿਰ ਲਾਈਏ।
ਜਿਹੜਾ ਤੁਸੀਂ ਕਹਿੰਦੇ ਵੀ ਟਾਇਲ ਮਿਲਦੀ ਹੈ ਪਤਾ ਨਹੀਂ ਕਿੱਥੋਂ, ਵੀ ਪਲਾਸਟਰ ਕਰਨ ਦੀ ਲੋੜ ਨਹੀਂ ਹੈ। ਮਿਸਤਰੀ, ਜਿਹੜੀ ਪਲਾਸਟਰ ਦੀ ਥਾਂ ਤੇ ਟਾਇਲ ਵੀ ਲੱਗਦੀ ਹੈ ਕੋਈ?
ਆਈ
ਕੀ ਨਾਂ ਲੈਂਦੇ ਸੀ ਉਹਦਾ ਤੁਸੀਂ?
ਡਾਇਰੈਕਟ ਬਾਲ ਟਾਇਲ ਹੁੰਦੀ ਸੀ।
ਡਾਇਰੈਕਟ ਵਾਲ,
ਬਾਲ ਟਾਇਲ ਦੀਵਾਰ ਤੇ ਲੱਗਣਾ
ਵਾਲ ਟਾਇਲ, ਓਕੇ। 8 ਫੁੱਟ ਟਾਇਲ, 11 ਫੁੱਟ ਵਾਲ ਹੈ। 8 ਫੁੱਟ ਟਾਇਲ ਲਗਾ ਕੇ ਜੇ 4 ਫੁੱਟ ਦਾ ਵਾਲਪੇਪਰ ਲਗਾ ਦਈਏ।
ਲੱਗ ਜੂ ਤਾਂ ਹੁਣ ਤਾਂ ਤੁਸੀਂ ਨਹੀਂ ਲਾਉਣਾ, ਜੋ ਮਰਜ਼ੀ ਲਾਓ।
ਕਜਾਰੀਆ ਵਾਲ ਟਾਇਲ ਇਹ ਕਿੱਥੇ ਆ?
ਇਹ ਕੰਪਨੀਆਂ ਕਜਾਰੀ ਹੈ ਜੀ।
ਕਜਾਰੀਆ, ਅੱਛਾ, ਉਹ ਸੁਨਾਮ ਤੋਂ ਮਿਲਦੀ ਹੈ?
ਹਾਂਜੀ,
ਕਿਹਦੇ
ਸਾਰੀਆਂ ਦੁਕਾਨਾਂ ਤੇ ਹੈਗੀ।
ਇਹ ਤੁਸੀਂ ਕਿਹਦਾ ਨਾਂ ਲਿਆ ਸੀ ਸੁਨਾਮ ਦਾ?
ਭਾਰਤ ਵਾਲਾ।
ਇਹ ਸਾਡੇ ਇਹਨਾਂ ਦੇ ਮਿਲ ਜਾਂਦੀ ਆ, ਉਹ ਦੇਖੋ, ਉਹ ਮੈਂ ਇੱਧਰ ਮੇਰੇ ਕਿਹਦੇ ਮੂੰਹ ਕਰੀ ਜਾਂਦਾ। ਇਹਨਾਂ ਦੇ ਮਿਲ ਜਾਂਦੀ ਆ ਇੱਥੋਂ ਕਹਿੰਦੇ, ਉਹ ਸਾਹਮਣੇ ਵਾਲਿਆਂ ਦੇ,
ਥੋੜਾ ਰੱਖ ਲਈ ਬਾਬੇ।
ਆਹ ਵਾਲਾ ਭਾਰਤ ਸੈਨੀਟਰੀ, ਉਹ ਦੇਖੋ ਇੱਧਰ ਸਾਡੀ ਦੁਕਾਨ ਦੇ ਕੋਲ ਹੀ ਆ ਇਹ। ਇਹ ਨਹੀਂ ਪਤਾ, ਮੈਂ ਇਹਨਾਂ ਨੂੰ ਪਤਾ ਨਹੀਂ ਕੀਤਾ। ਅੱਜ ਤਾਂ ਬੰਦ ਨੇ ਸੰਡੇ ਕਰਕੇ, ਅਸੀਂ ਤਾਂ ਆਉਂਦੇ ਹੁੰਦੇ ਸੰਡੇ ਨੂੰ। 12 18 ਦੀ, 12 18 ਦੀ ਵੀ ਆਉਂਦੀ ਹੈ, ਬਹੁਤ ਵੱਡੀ ਹੁੰਦੀ ਹੈ।
ਹਾਂਜੀ ਹਾਂਜੀ, 32 64 ਦੀ ਹੁੰਦੀ ਹੈ ਜੀ।
ਭਾਰਤ ਵਾਲਿਆਂ ਤੋਂ ਲੈ ਲਿਓ ਜੀ, ਠੀਕ ਹੈ। ਇਹ ਤਾਂ ਮਹਿੰਗੀ ਹੋਊਗੀ, ਸਸਤੀ ਹੈ? 12 ਦੇ ਕਮਰੇ 'ਚ ਕੈ ਹਜ਼ਾਰ ਦੀ ਲੱਗੂ
12 ਬਾਈ 12 ਚ ਇਹਦੇ ਵਿੱਚ ਮੰਨ ਲਓ ਤੁਸੀਂ ਇਹ 34 ਰੁਪਏ ਫੁੱਟ ਹੈ ਜੀ।
ਮੰਨ ਲਓ? ਹਾਂ, 34 ਰੁਪਏ ਫੁੱਟ।
ਹਾਂ, 34 ਰੁਪਏ ਸਕੁਅਰ ਫੁੱਟ ਜੀ।
ਐਂਜਲ ਭਾਬੀ, ਇਹ ਤਾਂ 34 ਰੁਪਏ ਫੁੱਟ ਕਹਿੰਦਾ ਮਿਸਤਰੀ, ਸਕੁਅਰ ਫੁੱਟ 34 ਰੁਪਏ ਮਿਲਦੀ ਆ। ਬਾਕੀ ਤੁਹਾਨੂੰ ਪਤਾ ਉਹ ਮੈਨੂੰ ਤਾਂ ਨੌਲੇਜ ਹੈ ਨਹੀਂ ਇਸ ਕੰਮ ਬਾਰੇ।
ਕਹਿ ਦੇਣਾ।
12 18 ਸਾਈਜ਼, ਇਹ ਸਾਈਜ਼ ਤਾਂ ਮਿਲ ਜਾਂਦਾ ਕਹਿੰਦੇ ਆ, ਮਿਸਤਰੀ ਨੂੰ ਪਤਾ ਸਾਰਾ। ਕੋਈ ਗੱਲ ਨਹੀਂ, ਜਦੋਂ ਪੈਸੇ ਆ ਗਏ ਉਹਦੀ ਲਵਾ ਲਾਂਗੇ, ਇਸ ਤੋਂ ਹੀ ਲਵਾਉਣੀਆਂ ਨੇ ਅਸੀਂ ਨੇ। ਹਜੇ ਕੰਮ ਕਰ ਲਈਏ, ਫਿਰ ਖਰਚ ਦਾਂਗੇ। ਕਿਉਂ ਮਿਸਤਰੀ, ਫੇਰ ਹੀ ਖਰਚੇ ਜਾਣਗੇ,
ਹਾਂ, ਪਹਿਲਾਂ ਪਹਿਲਾਂ ਕਮਾਓ, ਫਿਰ ਖਰਚਾ।
ਹੋਰ ਫਿਰ ਸਵਾਦ ਵੀ ਆਉਂਦਾ। ਇਹ 'ਚ ਕਿਹੜਾ ਕੋਈ ਫੋਹ ਹੈ।
ਕੌਣ ਬੋਲੇ ਬਈ? ਅੱਛਾ ਅੱਛਾ, ਬਿੱਟੂ।
ਇਹ ਤੜਕੇ ਆਉਣਗੇ, ਇਹਨਾਂ ਨੂੰ ਪੁੱਛ ਲਾਂਗੇ ਤੜਕੇ।
ਕੱਲ ਨੂੰ ਭਾਈ ਉੱਥੇ, ਕੱਲ ਨੂੰ ਫਿਲਮ ਦਿਖਾ ਰਹੇ ਆ ਆਤਮਾ ਜੋਤੀ ਰੋਡ। ਫਿਲਮ ਦਿਖਾ ਰਿਹਾ ਫਿਲਮ ਕੱਲ ਤਸਵੀਰਾਂ ਕਰ ਉੱਥੇ। ਕੱਲ ਨੂੰ 3:30 ਵਜੇ ਦਾ ਟਾਈਮ ਰੱਖਿਆ ਹੋਇਆ। ਹਾਂ, ਕੱਲ ਨੂੰ।
200 ਰੁਪਈਏ ਦਾ ਬਾਕਸ ਹੁੰਦਾ ਜੀ ਟਾਇਲ ਦਾ,
ਹਾਂ, 3:30 ਵਜੇ ਦਾ ਟਾਈਮ ਰੱਖਿਆ। ਹਾਂ ਹਾਂ, ਦੱਸ ਦੇ ਭਾਈ ਕੱਲ ਨੂੰ, ਹੈਂ।
12 12 18 ਇੰਚ ਦੀ ਦਾ 200 ਰੁਪਏ ਦਾ ਬਾਕਸ ਹੁੰਦਾ ਹੈ।
ਗੁਜ਼ਾਰਿਆ ਨਹੀਂ ਦਿੰਦੇ ਇਹ,
ਹਾਂ, ਕੁੜੀਏ ਸਭ ਠੀਕ ਹੈ ਭਾਈ, ਹੋਰ ਰਾਜੀ ਖੁਸ਼ੀ ਸਾਰੇ?
ਹੈ ਜੀ, ਕਜਾਰੀਆ ਦਾ ਨਹੀਂ ਦਿੰਦੇ ਜੀ ਇਹ ਕਹਿੰਦੇ
ਕਜਾਰੀਆ ਨਹੀਂ ਦਿੰਦੇ ਹੈਗੇ।
ਚਲੋ ਠੀਕ ਹੈ ਜੀ,
ਆ। ਮਿਸਤਰੀ ਦਾ ਕਹਿੰਦਾ ਵੀ ਕਜਾਰੀਆ ਦਾ ਨਹੀਂ ਆਉਂਦਾ।
ਦੱਸ ਦੇ ਫਿਰ, ਹੈਂ।
ਕਿੰਨੇ ਦਾ ਪੈਂਦਾ ਕਜਾਰੀਆ ਦਾ?
34 ਰੁਪਏ ਸਕੁਅਰ ਫੁੱਟ ਹੁੰਦੀ ਹੈ ਜੀ ਇਹ ਤਾਂ।
34 ਰੁਪਏ ਸਕੁਅਰ ਫੁੱਟ ਦਿੰਦੇ ਨੇ ਕਹਿੰਦੇ ਤਾਂ।
ਬਸ ਪਾਣੀ ਘੱਟ ਨਹੀਂ ਵੀ ਕਾਲਾ ਜਿਹਾ।
ਪਾਣੀ ਪਹਿਲੇ ਹੀ ਬਹੁਤ ਅੱਛਾ।
ਮੈਂ ਤਾਂ ਹੀ ਪੰਗਾ ਲੈਂਦਾ, ਮੈਨੂੰ ਪਤਾ ਨਹੀਂ, ਅਗਲਾ ਕਰੇਲਾ ਕਰਕੇ ਧਰ ਦਿੰਦਾ। ਅਜੇ ਮਿਸਤਰੀ ਕਹਿੰਦਾ ਹੁੰਦਾ ਨਹੀਂ ਹੈਗਾ ਜੀ। ਬਹੁਤ ਕੰਪਨੀਆਂ ਹੁੰਦੀਆਂ ਜੀ। ਓਕੇ, ਠੀਕ ਆ ਜੀ, ਮੈਂ ਲਵਾ ਦੇਊਂਗੀ ਜੀ। ਚਲੋ ਧੰਨਵਾਦ ਤੁਹਾਡਾ, ਗਰੀਬ ਵਾਸਤੇ ਤੁਸੀਂ ਹਾਅ ਦਾ ਨਾਰਾ ਮਾਰਿਆ। ਉਧਰ ਮੇਰਾ ਬਾਪੂ ਜੀ ਬਿਮਾਰ ਆ ਹਜੇ, ਅਸੀਂ ਉਧਰ ਧਿਆਨ ਦਿੱਤਾ ਹੋਇਆ ਥੋੜ੍ਹਾ ਜਿਹਾ, ਬਾਕੀ ਅਜੇ ਕੰਮ ਧੰਦਾ ਕਰ ਲਈਏ। ਮਿਹਨਤੀ ਵੀ ਮਿਸਤਰੀ ਕਰੂਗਾ, ਮੈਨੂੰ ਤਾਂ ਪਤਾ ਨਹੀਂ, ਇਹ ਇਹਨਾਂ ਨੂੰ ਪਤਾ ਹੈ। ਇਹਨੂੰ ਤਾਂ ਪਤਾ ਹੋਊ ਮਿਸਤਰੀ ਕਿੰਨਾ ਅੰਦਰੋਂ।
ਕਮਰਾ ਹੀ
ਹਾਂ
ਕਮਰਾ ਆਪਣਾ 12 11 ਜੀ।
ਹਾਂ, 12 11 ਆ ਜੀ। ਬਾਬਾ ਮਿਹਰ ਕਰੂ, ਲੱਗ ਜਾਣਗੀਆਂ ਤੁਹਾਡੀ ਜ਼ਬਾਨ ਨੂੰ ਭਾਗ ਲੱਗਣ।
ਚੱਕਲਾ ਨਹੀਂ ਹੈਗਾ, ਨੰਬਰ ਤੇ ਪਾ ਦੇਣਾ। ਤੇਰੇ ਕੋਲ ਬਸ ਤੇਰਾ
ਆਪ ਰੇਟ ਤੇ ਸੁੱਕ ਨਹੀਂ ਪੈਣੀ।
ਨਾ ਨਾ ਜੀ, ਉਹਦਾ ਮਸਾਲਾ ਪਾਵਾਂਗੇ ਹੁਣ ਛੱਡ ਦਾਂਗੇ ਮੌਂਕੀ ਥੱਲੇ ਕਰਦਾ ਪਿਆ ਕਰਦਾ।
ਕਿੰਨੇ ਫੁੱਟ ਮਾਲ ਲੱਗਣਾ ਜੀ? 11 12 ਕਹਿੰਦਾ ਜੀ ਮਿਸਤਰੀ, ਇਹਨੂੰ ਪਤਾ ਹੈ, ਇਹਨੇ ਚਿਣਾਈ ਕਰੀ ਤੀ।
ਉਹ ਤਾਂ ਉਹਨੂੰ ਪਤਾ ਹੁੰਦਾ ਜਿਹੜਾ ਉਹ ਕਰਦੇ ਹੁੰਦੇ ਨੇ।
ਉਹ ਪਈ ਅੱਟ 100 ਰੁਪਏ ਦਾ ਇਹ ਵੀ ਤੇਰਾ ਹੀ ਲੋ।
ਇਹ ਤਾਂ ਸਾਡਾ ਪਹਿਲਾਂ ਮਸਾਲਾ ਰੋੜ ਕੇ ਲੈ ਗਿਆ ਮੀਂਹ। ਆ ਦੇਖੋ ਇੱਧਰ ਮਸਾਲੇ ਦਾ ਵੀ ਕਰੇਲਾ ਕਰ ਰੱਖਿਆ।
ਨਹੀਂ।
ਤੇ ਦੋ ਡੱਬੇ ਹੋਰ ਪਾਣਾ, ਪਾਣੀ ਪਾਣੀ ਹੋ ਜਾਣਾ ਹਨਾ।
ਨਾ ਠੀਕ ਹੈ। ਇਹਦੇ ਤਾਂ ਇਹ ਜੀ ਬੋਲ।
ਅੱਜ ਨੂੰ ਕਿਹਾ ਵੀ ਅੱਧਾ ਹੀ ਤੇ ਪਾਣੀ ਦਾ ਲੋਟ ਨਹੀਂ ਆਉਣਾ। ਆਹ ਤਾਂ ਲੋਟ ਹੈ।
ਇੱਧਰ ਭਿਉਂ ਭਿਉਂ ਕੇ ਲੈ ਕੇ ਆਉਂਦੇ ਨੇ ਅੱਜ ਗੱਡੀਆਂ ਪਾਣੀ 'ਚ। ਜ਼ਿਆਦਾ ਪਤਲਾ ਨਹੀਂ ਹੋ ਗਿਆ?
ਕੋਲੋਂ ਹੋਈ ਇਹ ਤਾਂ।
ਅੱਛਾ, ਉਹਦੇ 'ਚ ਪਾਉਣਾ ਇਹ।
ਉਹਦੇ ਚ ਪਾਉਣਾ।
ਓਕੇ ਦੀ ਰਿਪੋਰਟ ਹੈ।
ਇਹਦਾ ਪਾਣੀ ਵੀ ਪਊਗਾ।
ਬਾਕੀਆਂ ਨੇ ਹਾ ਦਾ ਨਾਰਾ ਮਾਰੇ ਨਹੀਂ ਹੈਗਾ, ਚੁੱਪ ਚਪੀਤੇ ਬੈਠੇ ਦੇਖੀ ਜਾਂਦੇ ਨੇ।
ਚੱਲ
ਕਰਤਾ ਮੈਸੇਜ ਨੂੰ, ਲਿਖ ਕੇ ਭੇਜ ਦੇ।
ਉਹ ਫੋਨ ਕਰਤਾ।
Okay okay.
ਹੋ ਗਿਆ, ਹੋ ਗਿਆ। ਇੱਧਰ ਕਿੱਧਰ ਹੈ? ਠੀਕ ਹੈ, ਚੱਲ ਮੈਂ ਐ ਕਰ, ਮੈਂ ਫੜ ਦੂੰ, ਤੁਸੀਂ ਲੰਘ ਚੱਲੋ। ਪਾਪਾ ਹੀ ਵਗ ਜੂਗਾ।
ਮੈਂ ਕਦੇ ਜਾਵਾਂ
ਆ ਮੋਟਰਸਾਈਕਲ ਲੈ ਜਾਓ ਮੇਰਾ, ਮੈਂ ਇਹਨਾਂ ਨਾਲ ਉੱਠ ਪਰ।
ਤੇ ਫਿਰ ਇਹਨਾਂ ਨਾਲ ਆਏ ਕਰੋ, ਐਂ ਕਰ ਲੈਂਦੇ। ਗੋਲੇ ਚਲੀਏ, ਆ ਜਾਓ ਜੀ, ਆਪਾਂ ਚੱਲਦੇ ਹਾਂ ਫਿਰ। ਹਾਂ, ਇਹ ਬਾਅਦ 'ਚ ਇਹ ਆ ਤਿੰਨੇ ਇਕੱਠੇ ਆ ਜਾਣਗੇ, ਆਪਾਂ ਲੰਘ ਚੱਲਦੇ ਹਾਂ।
ਚਲੋ ਆਂਦਾ ਸਾਡੇ ਕੋਲ।
ਚਲੋ ਠੀਕ ਆ ਜੀ, ਮੈਂ ਰਾਤ ਨੂੰ ਲਾਈਵ ਹੁੰਨਾ, ਕਰਦੇ ਹਾਂ ਗੱਲਾਂ ਬਾਤਾਂ। ਹੁਣ ਲੰਘਦੇ ਹਾਂ ਪਿੰਡ ਨੂੰ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਰਿਆ।